ਆ ਦੱਸ ਦਈਏ ਕਿ ਹਿਮਾਚਲ ਘੁੰਮਣ ਦੀ ਐਂਟਰੀ ਲੱਗਦੀ ਆ। ਜਦੋਂ ਤੁਸੀਂ ਹਿਮਾਚਲ ਵਿੱਚ ਐਂਟਰ ਹੁੰਦੇ ਹੋ ਤਾਂ ਤੁਹਾਡੀ ਸੱਠ ਰੁਪਏ ਫੀਸ ਲੱਗਦੀ ਹੈ। ਔਰ ਸੱਠ ਰੁਪਏ ਪਰਚੀ ਕਾਦੀ ਲੱਗਦੀ ਹੈ ਕਿ ਤੁਸੀਂ ਹਿਮਾਚਲ ਦੇ ਅੰਦਰ ਐਂਟਰ ਹੁੰਦੇ ਹੋ ਤਾਂ ਤੁਹਾਡੀ ਸੱਠ ਰੁਪਏ ਪਰਚੀ ਲੱਗਦੀ ਹੈ। ਔਰ ਇਸ ਵੇਲੇ ਅਸੀਂ ਖਟਿਆੜ ਦੇ ਵਿੱਚ ਖੜੇ ਆ ਔਰ ਇੱਥੇ ਲਗਭਗ ਪੂਰੇ ਪੰਜਾਬੀ ਪੌਂਗ ਡੈਮ ਦੇ ਕੋਲ ਪੰਜਾਬ ਦੇ ਲੋਕ ਇੱਥੇ ਪਹੁੰਚਦੇ ਨੇ। ਔਰ ਦੱਸ ਦਈਏ ਖਟਿਆੜ ਅੱਡਾ ਔਰ ਫੇਮਸ ਹੈ। ਜੇ ਖਾਣ ਪੀਣ ਦੇ ਸ਼ੌਕੀਨਾਂ ਦੀ ਗੱਲ ਕਰੀਏ ਤਾਂ ਇੱਥੇ ਖਾਣ ਪੀਣ ਦੇ ਸ਼ੌਕੀਨ ਬਹੁਤ ਆਉਂਦੇ ਆ, ਪੰਜਾਬ ਦੇ ਵਿੱਚੋਂ ਬਹੁਤ ਲੋਕ ਆਉਂਦੇ ਆ ਔਰ ਇੱਥੇ ਪਹੁੰਚਦੇ ਆ। ਜਦੋਂ ਪਹੁੰਚਣ ਤੋਂ ਪਹਿਲਾਂ ਇੱਥੇ ਇੱਕ ਪਰਚੀ ਲੱਗਦੀ ਹੈ ਜਿਸ ਦੀ ਕੀਮਤ ਸੱਠ ਰੁਪਏ ਹੈ ਔਰ ਉਸ ਕੀਮਤ ਦੇ ਵਿੱਚ ਤੁਸੀਂ ਹਿਮਾਚਲ ਕੋਈ ਵੀ ਏਰੀਆ ਘੁੰਮ ਸਕਦੇ ਹੋ। ਜਦੋਂ ਤੁਸੀਂ ਪੰਜਾਬ ਦੇ ਵਿੱਚੋਂ ਹਿਮਾਚਲ ਐਂਟਰ ਹੁੰਦੇ ਹੋ ਤਾਂ ਤੁਹਾਡੀ ਸੱਠ ਰੁਪਏ ਪਰਚੀ ਲੱਗਦੀ ਹੈ। ਕਿਉਂ ਨਾ ਪਰਚੀ ਲੱਗੇ? ਕਿਉਂਕਿ ਇੱਥੇ ਘੁੰਮਣ ਵਾਲੀਆਂ ਜਗ੍ਹਾ ਨੇ, ਕਿਉਂਕਿ ਇੱਥੇ ਦੇਵ ਭੂਮੀ ਹੈ, ਹਿਮਾਚਲ ਨੂੰ ਦੇਵ ਭੂਮੀ ਕਿਹਾ ਜਾਂਦਾ ਹੈ। ਔਰ ਦੱਸ ਦਈਏ ਖਟਿਆੜ ਦੇ ਅੱਡੇ ਵਿੱਚ ਖੜੇ ਹਾਂ ਆਪਾਂ, ਇਹ ਬੱਸਾਂ ਖੜੀਆਂ ਨੇ, ਇਹ ਤਸਵੀਰਾਂ ਤੁਹਾਨੂੰ ਖਟਿਆੜ ਅੱਡੇ ਦੀਆਂ ਵਿਖਾ ਰਹੇ ਹਾਂ। ਔਰ ਜੇ ਗੱਲ ਕਰੀਏ ਪੰਜਾਬ ਦੀ ਤਾਂ ਪੰਜਾਬ ਵੀ ਕਿਸੇ ਤੋਂ ਘੱਟ ਨਹੀਂ ਹੈ। ਘੁੰਮਣ ਨੂੰ ਜਗ੍ਹਾ ਪੰਜਾਬ 'ਚ ਹੀ ਬਹੁਤ ਨੇ, ਪਰ ਪੰਜਾਬ ਦੀ ਐਂਟਰੀ ਕੋਈ ਨਹੀਂ। ਪੰਜਾਬ ਦੇ ਟੋਲ ਟੈਕਸ ਲੱਗਦੇ ਆ, ਲੋਕ ਉਸੇ ਨੂੰ ਹੀ ਐਂਟਰੀ ਸਮਝਦੇ ਆ। ਹਿਮਾਚਲ ਦੇ ਲੋਕ ਕਹਿੰਦੇ ਆ ਕਿ ਪੰਜਾਬ ਦੇ ਵਿੱਚ ਬਹੁਤ ਸਾਰੀਆਂ ਪਰਚੀਆਂ ਲੱਗਦੀਆਂ, ਪੰਜਾਬ ਦੇ ਵਿੱਚ ਬਹੁਤ ਸਾਰੇ ਟੋਲ ਲੱਗਦੇ ਆ। ਤਾਂ ਦੱਸ ਦਈਏ ਕਿ ਪੰਜਾਬ ਦੇ ਵਿੱਚ ਐਂਟਰੀ ਫੀਸ ਨਹੀਂ ਲੱਗਦੀ, ਪੰਜਾਬ ਦੇ ਵਿੱਚ ਟੋਲ ਲੱਗਦਾ, ਜਿਹੜਾ ਰੋਡ ਬਣਿਆ ਹੁੰਦਾ ਉਹ ਰੋਡ ਟੋਲ ਲੱਗਦਾ। ਹੁਣ ਦੱਸ ਦਈਏ ਕਿ ਅਸੀਂ ਖਟਿਆੜ ਦੇ ਵਿੱਚ ਖੜੇ ਆ ਔਰ ਹਿਮਾਚਲ ਦੇ ਵਿੱਚ ਖੜੇ ਆ ਔਰ ਇੱਥੇ ਖਾਣ ਪੀਣ ਦੇ ਸ਼ੌਕੀਨਾਂ ਦੀ ਗੱਲ ਕਰ ਦਈਏ ਔਰ ਤੁਸੀਂ ਹਿਮਾਚਲ ਦੇ ਵਿੱਚ ਖੜੇ ਹੋ। ਜੇ ਪੰਜਾਬ ਦੇ ਵਿੱਚੋਂ ਹਿਮਾਚਲ ਵੜਨ ਦੀ ਐਂਟਰੀ ਲੱਗਦੀ ਹੈ ਤੁਹਾਡੀ ਸੱਠ ਰੁਪਏ ਪਰਚੀ, ਤਾਂ ਤੁਸੀਂ ਜਦੋਂ ਪੰਜਾਬ ਜਾਂਦੇ ਹੋ ਤਾਂ ਹਿਮਾਚਲ ਵਾਲਿਆਂ ਨੂੰ ਕੋਈ ਪਰਚੀ ਨਹੀਂ ਲੱਗਦੀ। ਜੇ ਪਠਾਨਕੋਟ ਜਾਂਦੇ ਹੋ ਤਾਂ ਤੁਹਾਨੂੰ ਕੋਈ ਪਰਚੀ ਨਹੀਂ ਲੱਗਦੀ, ਲੇਕਿਨ ਹਿਮਾਚਲ ਦੀ ਪਰਚੀ ਜਦੋਂ ਤੁਸੀਂ ਹਿਮਾਚਲ ਆਉਂਦੇ ਹੋ ਤਾਂ ਪੰਜਾਬ ਵਾਲਿਆਂ ਨੂੰ ਪਰਚੀ ਜ਼ਰੂਰ ਲੱਗਦੀ ਆ। ਸੱਠ ਰੁਪਏ ਪਰਚੀ ਆ। ਕਾਰਨ ਕੀ ਆ ਇਸ ਬਾਰੇ ਅਸੀਂ ਬੁੱਧੀਜੀਵੀ ਐਜੂਕੇਟਡ ਮਹਿਕਮਾ ਵਕੀਲ ਭਾਈਚਾਰੇ ਤੋਂ ਅਪੀਲ ਕਰਦੇ ਹਾਂ, ਕਮੈਂਟ ਜ਼ਰੂਰ ਕਰਨਾ ਕਿ ਇਹ ਪਰਚੀ ਕਾਦੀ ਆ, ਕਦੋਂ ਲੱਗੀ ਸੀ, ਕਦੋਂ ਚਾਲੂ ਹੋਈ ਸੀ ਔਰ ਕਿੰਨਾ ਸਮਾਂ ਇਹ ਪਰਚੀ ਲੱਗਦੀ ਰਹੇਗੀ, ਕਿਉਂ ਪਰਚੀ ਲੱਗਦੀ ਹੈ, ਇਹਦੇ ਬਾਰੇ ਪੂਰੀ ਜਾਣਕਾਰੀ ਸਾਡੇ ਕੋਲ ਨਹੀਂ ਪਹੁੰਚੀ। ਔਰ ਗੱਲ ਫਿਰ ਪਰਚੀ ਦੀ ਕਰ ਦਈਏ ਕਿ ਹਿਮਾਚਲ ਆਉਣ ਦੀ ਐਂਟਰੀ ਦੇ ਉੱਤੇ ਪਰਚੀ ਲੱਗਦੀ ਆ, ਜਦੋਂ ਪੰਜਾਬ ਤੁਸੀਂ ਪਠਾਨਕੋਟ ਜਾਂਦੇ ਹੋ ਤਾਂ ਤੁਹਾਡੀ ਪਰਚੀ ਲੱਗਦੀ ਜਾਂ ਨਹੀਂ ਲੱਗਦੀ, ਇਸ ਬਾਰੇ ਕਮੈਂਟ ਜ਼ਰੂਰ ਕਰਿਓ ਔਰ ਵੀਡੀਓ ਸ਼ੇਅਰ ਕਰ ਦਿਓ। ਮੇਰੇ ਸਹਿਯੋਗੀ ਦੇ ਨਾਲ ਮੈਂ ਹਰਜਿੰਦਰ ਸਿੰਘ, ਦੀਨਾਨਗਰ, ਜ਼ਿਲ੍ਹਾ ਗੁਰਦਾਸਪੁਰ।